24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸਰਕਾਰ ਤੁਹਾਡੇ ਦੁਆਰ ਕੈਂਪ ਵਿੱਚ ਨਹੀਂ ਪਹੁੰਚੇ ਲੋਕ, ਅਧਿਕਾਰੀ ਮੋਬਾਈਲਾਂ ਤੇ ਰਹੇ ਵਿਅਸਤ। ਆਪ ਆਗੂ ਨੇ ਆਪਣੀ ਹੀ ਪਾਰਟੀ ਦੇ ਨਗਰ ਕੌਂਸਲ ਪ੍ਰਧਾਨ ਤੇ ਚੁੱਕੇ ਸਵਾਲ। ਸਰਕਾਰ ਤੁਹਾਡੇ ਦੁਆਰ ਤਹਿਤ ਪਿੰਡ-ਪਿੰਡ ਅਤੇ ਸ਼ਹਿਰ-ਸ਼ਹਿਰ ਵਿੱਚ ਸੂਬਾ ਸਰਕਾਰ ਦੁਆਰਾ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਨਾਂ ਦੇਖ ਕੇ ਹੀ ਵੱਖ-ਵੱਖ ਸੇਵਾਵਾਂ ਮੁਹੱਈਆ ਕਰਵਾਉਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਸਰਕਾਰ ਦਾ ਹੀ ਉਪਰਾਲਾ ਪੂਰੀ ਤਰ੍ਹਾਂ ਕਾਮਯਾਬ ਹੋ ਰਿਹਾ ਹੈ, ਇਹ ਕਹਿਣਾ ਠੀਕ ਨਹੀਂ ਹੋਵੇਗਾ। ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੰਡੋਰੀ ਮਹੱਤਾ ਵਿਖੇ ਲਗਾਏ ਗਏ ਕੈਂਪ ਵਿੱਚ ਆਧਾਰ ਕਾਰਡ ਅਪਡੇਟ ਨਹੀਂ ਹੋਏ ਅਤੇ ਅੱਜ ਧਾਲੀਵਾਲ ਵਿਖੇ ਲਗਾਏ ਗਏ ਕੈਂਪ ਵਿੱਚ ਲੋਕ ਹੀ ਨਹੀਂ ਪੁੱਜੇ। ਸੇਵਾਵਾਂ ਦਾ ਲਾਭ ਲੈਣ ਲਈ ਪਹੁੰਚ ਰਹੇ ਲੋਕਾਂ ਲਈ ਲਗਾਈਆਂ ਗਈਆਂ ਕੁਰਸੀਆਂ ਵੀ ਖਾਲੀ ਨਜ਼ਰ ਆਈਆਂ ਅਤੇ ਸੇਵਾਵਾਂ ਦਾ ਮੁਹੱਈਆ ਕਰਵਾਉਣ ਲਈ ਪਹੁੰਚੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੋਬਾਈਲ ਫੋਨਾਂ ਤੇ ਟਾਈਮ ਪਾਸ ਕਰਦੇ ਨਜ਼ਰ ਆਏ, ਜਿਸ ਕਾਰਨ ਆਪ ਆਗੂ ਦੇ ਧਾਲੀਵਾਲ ਨਗਰ ਕੌਂਸਲ ਦੀ ਕਾਰਜ ਪ੍ਰਣਾਲੀ ਤੇ ਚੁੱਕੇ ਸਵਾਲ। ਆਮ ਆਦਮੀ ਪਾਰਟੀ ਦੇ ਬਲਾਕ ਧਾਲੀਵਾਲ ਦੇ ਪ੍ਰਧਾਨ ਰਮੇਸ਼ ਮੇਸ਼ਾ ਨੇ ਨਗਰ ਕੌਂਸਲ ਧਾਲੀਵਾਲ ਦੀ ਕਾਰਜ ਪ੍ਰਣਾਲੀ ਦੇ ਵੱਡੇ ਸਵਾਲ ਖੜੇ ਕਰਦੇ ਕਿਹਾ ਕਿ ਅੱਜ ਜੋ ਕੈਂਪ ਵਿੱਚ ਲੋਕ ਨਹੀਂ ਆਏ, ਇਸ ਦੀ ਜ਼ਿੰਮੇਵਾਰ ਨਗਰ ਕੌਂਸਲ ਧਾਲੀਵਾਲ ਹੈ, ਕਿਉਂਕਿ ਇਹਨਾਂ ਨੇ ਵਾਰਡ ਅਤੇ ਸ਼ਹਿਰ ਦੇ ਲੋਕਾਂ ਨੂੰ ਸੂਚਿਤ ਵੀ ਨਹੀਂ ਕੀਤਾ। ਗੱਲਬਾਤ ਦੌਰਾਨ ਆਪ ਬਲਾਕ ਪ੍ਰਧਾਨ ਰਮੇਸ਼ ਮੇਸ਼ਾ ਨੇ ਕਿਹਾ ਕਿ ਅਧਿਕਾਰੀ ਵੀ ਇੱਥੇ ਪੂਰੇ ਹਾਜ਼ਰ ਨਹੀਂ ਹਨ ਅਤੇ ਲੋਕ ਬਿਲਕੁਲ ਵੀ ਨਹੀਂ ਆਏ। ਉਹਨਾਂ ਨੇ ਨਗਰ ਕੌਂਸਲ ਦੇ ਆਮ ਆਦਮੀ ਪਾਰਟੀ ਨਾਲ ਹੀ ਸੰਬੋਧਿਤ ਪ੍ਰਸ਼ਾਸਨ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਵਿਧਾਨ ਸਭਾ ਚੋਣਾਂ ਵਿੱਚ ਜਿਨ੍ਹਾਂ ਵਾਰਡਾਂ ਵਿੱਚ ਆਮ ਆਦਮੀ ਪਾਰਟੀ ਨੂੰ ਲੀਡ ਮਿਲੀ ਸੀ, ਜਾਣਬੁੱਝ ਕੇ ਕੁਝ ਟੈਂਪਰੇਰੀ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਲੀਡਰ ਉਹਨਾਂ ਵਾਰਡਾਂ ਵਿੱਚ ਕੈਂਪ ਲਗਾਉਣ ਵਿੱਚ ਪੱਖਪਾਤ ਕੀਤਾ ਜਾ ਰਿਹਾ ਹੈ, ਜਿਸ ਨੂੰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਧਿਆਨ ਵਿੱਚ ਵੀ ਲਿਆਇਆ ਜਾਵੇਗਾ। ਦੂਜੇ ਪਾਸੇ ਇਸ ਮੌਕੇ ਤੇ ਕੈਂਪ ਵਿੱਚ ਪਹੁੰਚੀ ਸੀਡੀਪੀਓ ਦਫ਼ਤਰ ਦੀ ਸੁਪਰਵਾਈਜ਼ਰ ਮੈਡਮ ਰਣਜੀਤ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਵੇਰ ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ ਉਹਨਾਂ ਕੋਲ ਸਿਰਫ ਦੋ ਹੀ ਪੈਨਸ਼ਨ ਦੇ ਫਾਰਮ ਆਏ ਸਨ, ਜਿਨ੍ਹਾਂ ਵਿੱਚ ਇੱਕ ਫਾਰਮ ਨੂੰ ਉਹਨਾਂ ਵੱਲੋਂ ਐਕਸੈਪਟ ਕਰ ਦਿੱਤਾ ਗਿਆ ਅਤੇ ਦੂਜੇ ਫਾਰਮ ਵਾਲੇ ਦੀ ਏਜ ਹੀ ਨਹੀਂ ਸੀ। ਜਦੋਂ ਸੁਪਰਵਾਈਜ਼ਰ ਮੈਡਮ ਰਣਜੀਤ ਕੌਰ ਨੂੰ ਪੁੱਛਿਆ ਗਿਆ ਸੀ ਕਿ ਇਸ ਕੈਂਪ ਵਿੱਚ ਕੁਰਸੀਆਂ ਖਾਲੀ ਹਨ ਅਤੇ ਲੋਕ ਇਸ ਕੈਂਪ ਵਿੱਚ ਕਿਉਂ ਨਹੀਂ ਆਏ, ਉਹਨਾਂ ਨੇ ਕਿਹਾ ਕਿ ਹੋ ਸਕਦਾ ਹੈ ਕਿ ਇਸ ਦੀ ਸੂਚਨਾ ਹੀ ਲੋਕਾਂ ਤੱਕ ਪਹੁੰਚੀ ਹੀ ਨਾ ਹੋਵੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਗੁਰਦਾਸਪੁਰ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਬਲਾਕ ਪ੍ਰਧਾਨ ਧਾਰੀਵਾਲ ਤੋਂ ਆਮ ਆਦਮੀ ਪਾਰਟੀ 'ਚ ਰਮੇਸ਼ ਚੰਦ।
ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਕੱਲ੍ਹ ਰਾਤੀ ਪਹਿਲੇ ਲਿਸਟਾਂ ਵੀ ਇਹਨਾਂ ਦੀਆਂ ਆਈਆਂ ਹੋਈਆਂ ਨੇ ਵੀ ਕਿੱਥੇ ਕਿੱਥੇ ਕੈਂਪ ਜਿਹੜੇ ਆ, ਕਿਹੜੇ ਕਿਹੜੇ ਵਾਰਡ 'ਚ ਲੱਗਣਗੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਚਾਹੁੰਦਾ ਕਿ ਜਿਹੜੇ ਵਾਰਡ ਅਸੀਂ ਆਮ ਆਦਮੀ ਪਾਰਟੀ ਤੋਂ ਵਿਧਾਨ ਸਭਾ ਇਲੈਕਸ਼ਨ ਵਿੱਚ ਜਿਹੜੇ ਜਿੱਤੇ ਸੀ, ਉਹਨਾਂ ਦਾ ਨਾਂ ਬਿਲਕੁਲ ਵਿੱਚ ਨਹੀਂ ਹੈਗਾ। ਜਿਸ ਵਿੱਚ ਜਿਹੜੇ ਵਾਰਡ ਜਿਨ੍ਹਾਂ ਦਾ ਨਾਂ ਨਹੀਂ ਹੈ, ਉਹ ਇਸ ਤਰ੍ਹਾਂ ਆ: ਵਾਰਡ ਨੰਬਰ 4, 6, 8, 9, 11, 12, 13। ਇੱਥੇ ਕੈਂਪਾਂ ਦਾ ਕੋਈ ਵੀ ਲੱਗਣ ਦਾ ਕੋਈ ਟਾਈਮ ਟੇਬਲ ਨਹੀਂ ਦੱਸਿਆ ਇਹਨਾਂ ਨੇ, ਜਦ ਕਿ ਵਾਰਡ ਨੰਬਰ 2 'ਚ ਤਿੰਨ ਵਾਰੀ ਕੈਂਪ ਲਗਾਇਆ ਗਿਆ ਔਰ ਇਸ ਵਿੱਚ ਦੇਖਿਆ ਗਿਆ ਕਿ ਉੱਥੇ ਵੀ ਜਿਹੜਾ ਆ ਉਹਦੇ ਲਾਗੇ ਜਿਹੜਾ 5, 7, 3 ਇਹਨਾਂ ਦੇ ਵਿੱਚ ਤੇ 10 ਦੇ ਵਿੱਚ ਜਿਹੜੇ ਆ ਉਹ ਜਿਹੜਾ ਆ ਕੈਂਪ ਲੱਗ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜੇ ਕੈਂਪ ਲੱਗ ਰਿਹਾ ਤੇ ਕੈਂਪ ਦੇ ਵਿੱਚ ਜਿਹੜਾ ਆ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਕਿ ਕੋਈ ਅਨਾਉਂਸਮੈਂਟ ਵਗੈਰਾ ਕਰਾ ਦਿੰਦੇ, ਜਿਸ ਨਾਲ ਆਮ ਪਬਲਿਕ ਨੂੰ ਪਤਾ ਲੱਗਦਾ ਕਿ ਇਹ ਕੈਂਪ ਲੱਗ ਰਿਹਾ, ਕਿਹੜੀ ਸਰਕਾਰ ਸੁਵਿਧਾਵਾਂ ਕੀ ਕੀ ਦੇਣ ਡਈ ਆ। ਸਰਕਾਰ ਦਾ ਉਪਰਾਲਾ ਬਹੁਤ ਵਧੀਆ ਆ, ਪਰ ਕੁਛ ਆਪਣੇ ਜਿਹੜੇ ਆ ਕੁਛ ਬੰਦੇ ਪ੍ਰਸ਼ਾਸਨਿਕ ਕਰਮਚਾਰੀ, ਅਧਿਕਾਰੀ ਜਾਂ ਕੁਛ ਕਹਿ ਸਕਦੇ ਆ, ਇਹ ਉਹਨਾਂ ਦੀ ਗਲਤੀ ਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਆ ਇਹ ਖਰਾਬ ਹੋ ਰਿਹਾ। ਉਹ ਇਸ ਦਾ ਇਹੋ ਕਾਰਨ ਹੈ ਕਿ ਜਿਹੜੇ ਅਧਿਕਾਰੀ ਮੋਬਾਈਲ ਚਲਾ ਰਹੇ, ਕਿਉਂਕਿ ਜਿਹੜੇ ਉਹ ਕੰਮ ਵਾਲੇ ਬੰਦੇ ਜਿਹੜੇ ਆ ਨਾ ਉਹ ਬਹੁਤ ਘੱਟ ਆ ਰਹੇ ਆ। ਕਾਰਨ ਉਹਦਾ ਇਹ ਆ ਕਿ ਜੋ ਲੋਕਾਂ ਨੂੰ ਮਤਲਬ ਆਮ ਜਿਹੜੀਆਂ ਚੀਜ਼ਾਂ ਨਾ, ਕਈਆਂ ਦੀਆਂ ਤਾਂ ਤਕਰੀਬਨ ਬਣੀਆਂ ਹੋਈਆਂ ਨੇ, ਕੋਈ ਜਿਹੜਾ ਕੋਈ ਕੰਮ ਹੋਣ ਵਾਲਾ ਉਹ ਪੇਚੀਦਾ ਕੰਮ ਆ, ਉਹ ਕੰਮ ਇੱਥੇ ਹੋਣ ਵਾਲੇ ਵੀ ਨਹੀਂ ਆ, ਉਹ ਦਫ਼ਤਰਾਂ 'ਚ ਹੀ ਹੋਣੇ ਆ। ਉਹ ਇਸ ਕਰਕੇ ਇੱਕ ਤਾਂ ਕਾਰਨ ਇਹ ਆ, ਇੱਕ ਜ਼ਿਆਦਾ ਜਿਹੜਾ ਆ ਉਹ ਲੋਕਾਂ ਤੱਕ ਜਿਹੜੀ ਆ ਨਾ ਉਹ ਪਹੁੰਚ ਨਹੀਂ ਹੋ ਰਹੀ ਕਿ ਜਿਸ ਕਰਕੇ ਕਿ ਜਿਹੜਾ ਲੋਕਾਂ ਨੂੰ ਪਤਾ ਨਹੀਂ ਲੱਗਾ ਕਈਆਂ ਨੂੰ। ਇੱਕ ਜਿਹੜੇ ਆ ਇਹ ਹੈਗੇ ਆ ਕੰਮ ਵਾਲੇ ਦਿਨ ਆ, ਲੋਕੀ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ। ਇਹ ਤਾਂ ਜਿਹੜੇ ਇੰਚਾਰਜ, ਜਿਹਨੂੰ ਇਸ ਕੈਂਪ ਦਾ ਇੰਚਾਰਜ ਬਣਾਇਆ, ਉਹਨਾਂ ਦਾ ਜ਼ਿੰਮੇਵਾਰੀ ਬਣਦੀ ਸੀ ਕਿ ਇਹ ਜਿਹੜੀ ਆ ਡੋਰ ਟੂ ਡੋਰ ਜਿੱਦਾਂ ਵੀ ਆ ਕੋਈ ਅਨਾਉਂਸਮੈਂਟ ਵਗੈਰਾ ਕੀਤੀ ਜਾਂਦੀ, ਮੰਦਰ ਗੁਰਦੁਆਰੇ ਤੇ ਸਾਰੇ ਬੰਨੇ ਕਰਕੇ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚਾਈ ਜਾਂਦੀ।
ਮੇਰਾ ਨਾਂ ਰਣਜੀਤ ਕੌਰ ਹੈ, ਸੁਪਰਵਾਈਜ਼ਰ ਧਾਰੀਵਾਲ ਤੋਂ, ਸੀਡੀਪੀਓ ਦਫ਼ਤਰ ਧਾਰੀਵਾਲ ਤੋਂ। ਸਾਡਾ ਕੰਮ ਸੀਗਾ ਕਿ ਪੈਨਸ਼ਨਾਂ ਆਪਾਂ ਲਗਾਉਣੀਆਂ ਸੀਗੀਆਂ ਤੇ ਸਾਡੇ ਕੋਲ ਸਵੇਰ ਦੇ ਦੋ ਲਾਭਪਾਤਰੀ ਆਏ ਸੀ। ਇੱਕ ਆਪਾਂ ਬੁਢਾਪਾ ਪੈਨਸ਼ਨ ਜਿਹੜੀ ਉਹ ਭਰ ਦਿੱਤਾ, ਫਾਰਮ ਕੰਪਲੀਟ ਸੀਗਾ, ਤੇ ਦੂਸਰੇ ਜਿਹੜੇ ਉਹਨਾਂ ਦੀ ਉਮਰ ਜਿਹੜੀ ਉਹ ਘੱਟ ਸੀਗੀ। ਸਰ, ਇਹ ਇੱਥੇ ਜਿਹੜੇ ਆ ਪਹਿਲਾਂ ਵੀ ਕੈਂਪ ਲੱਗੇ ਹੋਏ ਸੀ, ਆਪਾਂ ਉਹਨਾਂ ਦੇ ਵਿੱਚ ਵੀ ਇਹ ਕਾਫੀ ਕੇਸ ਜਿਹੜੇ ਆ ਕਵਰ ਕਰ ਲਏ ਹੋਏ, ਇਸ ਕਰਕੇ ਹੋ ਸਕਦਾ ਕਿ ਘੱਟ ਲੋਕ ਆਏ ਹੋਣ।